ਮੈਂ ਹੋ ਗਈ ਹਾਂ ਰੈਡੀ ਤੇ ਇਧਰ ਮੇਰੇ ਪਿੱਛੇ ਹੋ ਰਹੇ ਨੇ ਮਾਸੀ ਰੈਡੀ, ਤੇ ਮੰਮਾ ਤੇ ਮਾਸੀ ਹਲੇ ਰੈਡੀ ਨਹੀਂ ਹੋਏ, ਬਾਕੀ ਸਾਰੇ ਰੈਡੀ ਹੋ ਗਏ।
ਮੰਮਾ ਤੇ ਮਾਸੀ ਜਾਣ ਨੂੰ ਕੰਮ ਬਹੁਤ ਨੇ ਨਾ।
ਅੱਛਾ।
ਇੱਕ ਲੱਤ ਬੁਟੀਕ ਅੱਜ ਸੁੱਖ ਨਾਲ ਕਸਟਮਰਾਂ ਨੇ ਵੀ ਰਸ਼ ਪਾਤਾ ਪੂਰਾ ਰਸ਼ ਤੇ।
ਕਰਵਾ ਚੌਥ ਹੈ ਨਾ, ਤਾਂ ਕਰਕੇ।
ਅੱਜ ਕਰਵਾ ਚੌਥ ਕਰਕੇ ਬਹੁਤ ਜ਼ਿਆਦਾ ਵਿਜ਼ਿਟ ਕਰ ਰਹੇ ਸੀ, ਇਸ ਕਰਕੇ ਵੀਡੀਓ ਵੀ ਨਹੀਂ ਪੈ ਰਹੀਆਂ ਬੁਟੀਕ ਵਾਲੇ ਚੈਨਲ ਤੇ, ਤੁਸੀਂ ਇਹ ਹਿਸਾਬ ਲਾ ਲਓ।
ਹੂੰ। ਆ ਥੋੜੇ ਤੁਸੀਂ ਨੀਚੇ ਕੀ ਲਾਇਆ ਫਾਊਂਡੇਸ਼ਨ ਦੇ?
ਮੈਂ ਨੀਚੇ ਲਾਇਆ ਗਾਰਾ।
ਗਾਇਜ਼, ਮੁੰਡੇ ਦੀ ਮਾਂ ਤਿਆਰ ਹੈ। ਮੁੰਡੇ ਦੀ ਮਾਂ ਤਾਂ ਅੱਜ ਬੈੱਡ ਤੇ।
ਮੁੰਡੇ ਦੀ ਮਾਂ ਤੇ ਤਿਆਰ ਹੈ ਤੇ ਮੁੰਡੇ ਦੀ ਜਿਹੜੀ ਵਿਚਾਲੜੀ ਮਾਸੀ, ਉਹਨੂੰ ਪਤਾ ਨਹੀਂ ਕਿਹੜੇ ਗਮ ਲੱਗੇ, ਉਹਨੇ ਅੱਜ ਇੰਨੀਆਂ ਡਰੈਸਾਂ ਜਰਮਨੀ ਲੈ ਕੇ ਗਈ ਹੈ ਤੇ ਪਤਾ ਨਹੀਂ ਕਿੱਥੋਂ ਕੱਢੀ ਆ ਕਿੱਥੋਂ ਨਹੀਂ।
ਮੇਰੀ ਟੀ-ਸ਼ਰਟ ਪਾਈ, ਮੈਂ ਵੀ ਦੱਸਦਾ ਵਲੌਗ 'ਚ।
ਪਜਾਮਾ ਕੇ ਹੋਰ ਦਾ, ਟੀ-ਸ਼ਰਟ ਕੇ ਹੋਰ ਦੀ, ਬੂਟ ਤੇ ਬੂਟ ਮੇਰੇ ਜਰਾਬਾਂ ਵੀ ਕੇ ਹੋਰ ਦੀਆਂ।
ਲਓ ਜੀ, ਆਪਾਂ ਸਾਰੇ ਰੈਡੀ ਆ ਫਤਿਹ ਦਾ ਬਰਥਡੇ ਸੈਲੀ।
ਤੇ ਮੰਮਾ ਇੱਧਰ ਰੈਡੀ ਹੋ ਗਏ ਨੇ। ਮੰਮਾ, ਦਿਖਾਓ ਆਪਣੀ ਲੁੱਕ।
ਲਓ ਜੀ,
ਕਿਤੇ ਪਈ ਝਾੜੂ ਪੋਚਾ ਕੀਤਾ, ਡਸਟਿੰਗ ਡੁਸਟਿੰਗ ਕੀਤੀ ਇਹਦਾ ਤੇ ਮੈਂ ਉਹ ਪਾ ਲਈ।
ਮੈਂ ਅੱਜ ਫਸਟ ਟਾਈਮ ਆ ਕੁਛ ਵੇਅਰ ਕੀਤਾ।
ਫਸਟ ਟਾਈਮ ਤਾਂ ਨਹੀਂ।
ਫਸਟ ਟਾਈਮ ਨਹੀਂ ਆ ਕਰਦੀ ਆ, ਪਰ ਮੈਨੂੰ ਅਨਕੰਫਰਟੇਬਲ ਲੱਗ ਰਿਹਾ। ਮੈਂ ਜਿੰਨੀ ਸੂਟ 'ਚ ਕੰਫਰਟ ਆ, ਉਨੀ ਇਹਦੇ 'ਚ ਨਹੀਂ। ਬਾਕੀ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਕਿਵੇਂ ਲੱਗ ਰਹੀ ਆ। ਤੇ ਚਲੋ ਹੁਣ ਆਪਾਂ ਚੱਲਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਉਹ ਸ਼ਰਟ ਪਾਲਾ ਕੱਲ ਟੌਪ ਨਾਲ।
ਉਹ ਬੁਟੀਕ ਚਲਾ ਕੇ ਲੋਕ ਲਾਤਾ।
ਲੈ ਦੱਸ। ਗਾਈਜ਼, ਆਪਾਂ ਚੱਲ ਪਏ ਸੀ ਘਰੋਂ ਤੇ ਟਾਈਮ ਹੋ ਗਿਆ ਸਵਾ ਸੱਤ ਵਜੇ ਦਾ ਤੇ ਅਵਤਾਰ ਆਫਿਸ ਨੇ, ਅਵਤਾਰ ਉਥੋਂ ਆਫਿਸ ਆਉਣਗੇ, ਰਸਤੇ 'ਚ ਲੈਣਾ ਅਵਤਾਰ ਨੂੰ ਆਪਾਂ ਨੇ, ਕਿਉਂਕਿ ਫਤਿਹ ਦਾ ਬਰਥਡੇ ਬਹੁਤ ਸਪੈਸ਼ਲ ਆ ਤੇ ਫਤਿਹ ਵੀ ਪੂਰਾ ਐਕਸਾਈਟਡ ਆ। ਗਗਨ ਦਾ ਵਲੌਗ ਵੀ ਨਹੀਂ ਆਇਆ, ਅਮਨ ਦਾ ਵੀ ਨਹੀਂ ਆਇਆ ਤੇ ਇਸ ਕਰਕੇ ਵਲੌਗ ਨਹੀਂ ਬਣ ਰਿਹਾ। ਅੱਜ ਬੜਾ ਟਾਈਮ ਕੱਢ ਕੇ ਅਸੀਂ ਵਲੌਗ ਬਣਾ ਰਹੇ ਹਾਂ। ਤੇ ਚਲੋ ਜੀ, ਗੱਡੀ ਸਾਡੀ ਪਹੁੰਚਣ ਵਾਲੀ ਸੰਗਰੂਰ, ਅਸੀਂ ਅਵਤਾਰ ਨੂੰ ਚੱਕਦੇ ਹਾਂ, ਫਿਰ ਮਿਲਦੇ ਹਾਂ, ਠੀਕ ਹੈ ਜੀ।
ਲਓ ਜੀ, ਸਵਾ ਸੱਤ ਹੋ ਗਏ ਨੇ ਤੇ ਇਸ ਟਾਈਮ ਮੈਂ ਆਪਣੇ ਆਫਿਸ 'ਚ ਹਾਂ ਤੇ ਆਫਿਸ ਤੋਂ ਮੈਂ ਹੁਣ ਘਰ ਨੂੰ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਉਹ ਆ ਰਹੇ ਨੇ ਤੇ ਅੱਜ ਹੈਗਾ ਫਤਿਹ ਦਾ ਬਰਥਡੇ ਤੇ ਫਤਿਹ ਦਾ ਬਰਥਡੇ ਆਪਾਂ ਸੈਲੀਬ੍ਰੇਟ ਕਰਾਂਗੇ ਤੇ ਮੈਂ ਚੱਲਿਆ ਘਰ ਨੂੰ, ਉਹ ਇੱਥੇ ਆ ਰਹੇ ਨੇ ਤੇ ਘਰ ਨੂੰ ਨਹੀਂ ਜਾ ਰਿਹਾ, ਇੱਥੇ ਹੀ ਆ ਰਹੇ ਨੇ ਸੰਗਰੂਰ ਹੀ, ਸੰਗਰੂਰ ਹੀ ਸੈਲੀਬ੍ਰੇਟ ਕਰਾਂਗੇ ਤੇ ਮਿਲਦੇ ਹਾਂ ਆਪਾਂ ਉਹਨਾਂ ਨਾਲ। ਤੇ ਲਓ ਜੀ, ਆਪਾਂ ਚੱਲੇ ਹੁਣ ਬਾਹਰ ਤੇ ਮੇਰੇ ਨਾਲ ਆ ਗੁਰਸੇਵਕ ਮੁੰਡਾ, ਇਹ ਮੈਨੂੰ ਛੱਡ ਕੇ ਆਊਗਾ ਸੁਨਾਮੀ ਗੇਟ ਤੱਕ। ਛੱਡ ਕੇ ਆਉਂਗੇ ਜੀ? ਹੈਂ, ਵੀਡੀਓ ਬਣਾ ਲਈਏ ਕਿਤੇ ਕਹੇ ਵੀ ਮੈਂ ਵਾਇਰਲ ਹੋ ਗਿਆ। ਤੇ ਲਓ ਜੀ, ਆਪਾਂ ਉਹਨਾਂ ਨੂੰ ਮਿਲਦੇ ਹਾਂ। ਤੇ ਅੱਜ ਮੌਸਮ ਇੰਨਾ ਕੁ ਠੰਡਾ ਆ ਕਿ ਪੁੱਛੋ ਨਾ, ਐਂ ਲੱਗਦਾ ਕੁਛ ਹਲਕਾ ਜਿਹਾ ਕੁਛ ਗਰਮ ਜਿਹਾ ਪਾ ਲਈਏ ਤੇ ਠੰਡ ਅੱਜ ਬਹੁਤ ਜ਼ਿਆਦਾ ਹੈ। ਅੱਜ ਤਰੀਕ ਕਿੰਨੀ ਹੈ ਬਈ? ਸੱਤ ਸੱਤ ਅਕਤੂਬਰ। ਅੱਜ ਸੱਤ ਅਕਤੂਬਰ ਹੈ ਤੇ ਠੰਡ ਪੂਰੀ ਹੈ, ਲੱਗਦਾ ਕੁਛ ਕੋਟੀ ਕਾਟੀ ਪਾ ਲਈਏ। ਬਾਹਰ ਠੰਡ ਹੈ, ਹਾਲੇ ਆਫਿਸ ਦੇ ਵਿੱਚ ਥੋੜੀ ਜਿਹੀ ਗਰਮੈਸ਼ ਸੀਗੀ ਤੇ ਬਸ ਚੱਲੇ ਆ। ਤੇ ਆਹ ਸਾਹਮਣੇ ਦਾ ਵਿਊ ਹੈ ਤੇ ਜਾ ਰਹੇ ਆ, ਮੈਨੂੰ ਛੱਡਣ ਚੱਲਿਆ ਗੁਰਸੇਵਕ ਸਿੰਘ ਜੀ। ਆਪਾਂ ਪਹੁੰਚ ਗਏ ਸੁਨਾਮੀ ਗੇਟ ਸੰਗਰੂਰ ਤੇ ਉਹ ਵੀ ਕਹਿ ਰਹੇ ਸੀਗੇ ਨਾ ਅਸੀਂ ਲਵੇ ਲੱਗ ਗਏ ਆ। ਤੇ ਚਲੋ ਜੀ, ਮੁੰਡਾ ਮੈਨੂੰ ਛੱਡ ਕੇ ਚਲਾ ਗਿਆ ਤੇ ਉਹ ਆ ਰਹੀ ਹੈ ਗੱਡੀ ਉਹਨਾਂ ਦੀ।
ਆਹ ਗੱਡੀ ਆ ਗਈ ਉਹਨਾਂ ਦੀ। ਤੇ ਹਾਂਜੀ,
ਆ ਗਏ, ਆ ਗਏ, ਆ ਗਏ ਤੁਸੀਂ ਯਾਰ।
ਆ ਗਏ, ਆ ਗਏ, ਆ ਗਏ। ਤੇ ਸ- ਬੰਦੇ ਇਹ ਚ ਘੱਟ ਨੇ ਤੇ ਆਪਾਂ ਇੱਥੇ ਜ਼ਿਆਦਾ ਹੈ। ਹੈਂ?
ਅੱਧੇ ਪਿਛਲੀ ਗੱਡੀ 'ਚ ਆ ਰਹੇ ਨੇ।
ਅੱਛਾ, ਸਹੀ ਹੈ, ਸਹੀ ਹੈ।
ਹੂੰ, ਲਓ ਜੀ, ਬਾਸੀ ਸਾਹਿਬ ਪਹੁੰਚ ਗਏ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog ਜੀ। ਆ ਵਲੌਗ ਸ਼ੁਰੂ ਕਰ ਆਪਣੇ ਬਰਥਡੇ ਤੋਂ ਮੈਂ।
Hi guys.
ਇਹ ਸਭ ਤੋਂ ਵੱਡੀ ਲੜਾਕੀ ਆਂਟੀ।
ਹਾਏ, ਸਭ ਤੋਂ ਵੱਡੀ ਲੜਾਕੀ ਆਂਟੀ।
ਇਹ ਸਭ ਤੋਂ ਅੱਛੀ ਆਂਟੀ।
ਤੇ ਹੈ ਅੱਜ ਹਾਂ ਦਮੂ, ਅੱਜ ਫਤਿਹ ਦਾ ਬਰਥਡੇ ਹੈ ਤੇ ਆਪਾਂ ਬਾਹਰ ਆਏ ਹੋਏ ਆ।
ਹੂੰ ਫਤਿਹ ਦਾ ਬਰਥਡੇ ਸੈਲੀਬ੍ਰੇਟ ਕਰਨ ਆਪਾਂ ਬਾਹਰ ਆਏ ਆ।
ਤੁਹਾਨੂੰ ਪਤਾ ਸਾਰਿਆਂ ਨੂੰ ਹਨਾ, ਜਿਵੇਂ ਤੁਸੀਂ ਦੇਖਿਆ। ਬਾਕੀ ਤੁਹਾਨੂੰ ਸਾਰਾ ਬਾਸੀ ਫੈਮਿਲੀ ਦੇ ਚੈਨਲ ਤੇ ਪਤਾ ਲੱਗ ਰਿਹਾ, ਗਗਨ ਦੇ ਚੈਨਲ ਤੇ ਵੀ ਪਤਾ ਲੱਗ ਰਿਹਾ। ਮੈਂ ਕੋਈ ਵਲੌਗ ਨਹੀਂ ਸ਼ੂਟ ਕਰ ਪਾ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਹਾਂ ਤੇ ਇਹ ਦੋਨੇ ਪਰਸਨ ਵਿਹਲੇ ਆ।
ਚਾਚੂ ਹੁਣੀ ਬੈਠੇ ਨੇ। ਡਿਨਰ ਵਗੈਰਾ ਸਾਡਾ ਸਾਰਾ ਹੋ ਗਿਆ। ਹਾਏ ਮਾਸੀ।
ਐਂਡ ਇੱਥੇ ਡਿਨਰ ਵਗੈਰਾ ਕਰਕੇ ਆਪਾਂ ਸਾਰੇ ਕਰ ਰਹੇ ਸੀ ਫਤਿਹ ਦੇ ਬਰਥਡੇ ਦਾ ਕੇਕ ਕੱਟ। ਐਂਡ ਮੈਂ ਵੋਇਸ ਓਵਰ ਕਰ ਰਹੀ ਹਾਂ ਕਿਉਂਕਿ ਪਿੱਛੇ ਬਹੁਤ ਹੀ ਜ਼ਿਆਦਾ ਨੋਇਸ ਸੀਗੀ, ਜਿਹਦੇ ਕਾਰਨ ਮਤਲਬ ਕਿ ਕੁਝ ਵੀ ਆਡੀਬਲ ਨਹੀਂ ਹੋ ਰਿਹਾ ਸੀਗਾ। ਤੇ ਇੱਥੇ ਫਤਿਹ ਦਾ ਕੇਕ ਮਤਲਬ ਕਿ ਫਤਿਹ ਦੀ ਚੋਇਸ ਦਾ ਬਣਿਆ ਸੀਗਾ, ਬਲੂ ਕਲਰ the. And ਅਸੀਂ ਉੱਤੇ ਲਿਖਵਾਇਆ ਸੀਗਾ ਬਾਸੀ ਸਾਹਿਬ। ਐਂਡ ਇਹ ਫਤਿਹ ਤੇ ਪਰਨੀਤ ਲੜ ਰਹੇ ਸੀਗੇ ਆਪਸ 'ਚ ਕਿ ਕੇਕ ਕੌਣ ਕੱਟੇਗਾ, ਕੇਕ ਕੌਣ ਕੱਟੇਗਾ। ਐਂਡ ਸਾਰੇ ਡਿਸਾਈਡ ਕਰ ਰਹੇ ਸੀਗੇ ਕਿ ਮਤਲਬ ਕਿ ਇਸ ਤੋਂ ਬਾਅਦ ਕੀ ਕਰਨਾ ਹੈ, ਕੀ ਨਹੀਂ। ਐਂਡ ਇੱਥੇ ਗਗਨ ਮਾਸੀ ਨਾਲ ਅਮਨ ਮਾਸੀ, ਫਤਿਹ ਤੇ ਪਰਨੀਤ ਸਾਰੇ ਕੇਕ ਕੱਟ ਰਹੇ ਨੇ।
ਝੱਗ ਝੁੱਗ ਨਹੀਂ ਪਾਉਣੀ, ਮੈਂ ਦੱਸਣ ਡਈ ਆ।
ਫੂਕ ਤਾਂ ਮਾਰਦੇ ਯਾਰ, ਟੋਕਨ ਫੁੱਟ
ਬਾਈ ਅਜੇ ਕਰਨਾ ਨਹੀਂ।
ਓਏ।
Happy birthday to you, happy birthday.
Aman, ਚਮਚ ਲੈ ਲਓ। ਬਸ ਬਸ, ਕੇਕ ਖਿਲਾਰਨਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਆਪਣੇ ਜਿੱਥੇ ਮਕਾਨ ਬਣ ਰਿਹਾ ਉੱਥੇ ਪਹੁੰਚੇ ਹੋਏ ਹਾਂ, ਦੇਖ ਰਹੇ ਹਾਂ ਮੁਆਇਨਾ ਕਰਕੇ ਵੀ ਕੀ ਕੁਛ ਹੋਇਆ।
ਦੂਜੇ ਘਰ। ਦੂਜੇ ਘਰ।
ਤੇ ਇੱਧਰ ਸਾਡੇ ਸੋਨੂ ਜੀ ਬੈਠੇ ਨੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਦਾ ਟਾਈਮ ਆ।
ਤੇ ਚਾਹ ਦਾ ਚਾਹ ਦਾ ਲੁਤਫ ਲੈ ਰਹੇ ਨੇ।
ਚਾਹ ਮੈਂ ਮੇਰਾ ਇੱਕ ਤਾਂ ਤੁਸੀਂ ਮੇਰਾ ਮੂੰਹ ਵੇਖਦੇ ਹੋਣੇ, ਸਵੈਲਿੰਗ ਆਈ ਹੋਣੀ ਹੈ ਮੈਨੂੰ ਨਾ, ਜਾੜ ਦੀ ਬੜੀ ਪ੍ਰੋਬਲਮ ਹੋਈ ਪਈ। ਅੱਜ ਕੁਛ ਵੀ ਉੱਠਣ ਨੂੰ ਦਿਲ ਨਹੀਂ ਕਰ ਰਿਹਾ, ਨਾ ਕੁਛ ਕਰਨ ਨੂੰ। ਮੈਂ ਸਵੇਰ ਦੀ ਆ ਕੇ ਇੱਥੇ ਬਹਿ ਗਈ, ਮੈਂ ਦੇਖਦੇ ਹਾਂ ਕਿੰਨਾ ਕੁ ਕੰਮ ਹੋ ਗਿਆ। ਤੇ ਬਾਕੀ ਦੋਨੇ ਜਣੇ ਆ ਕੇ ਬੈਠੇ ਆ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਤਾਰ ਕੀ ਕੀ ਕੰਮ ਹੋ ਗਿਆ। ਤੁਸੀਂ ਬਣੇ ਰਹੋ ਵਲੌਗ 'ਚ। ਤੇ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਉਹ ਦੱਸਿਓ ਸਾਨੂੰ ਕਿ ਕੁੱਲ ਕਿੰਨਾ ਖਰਚਾ ਆਇਆ ਟਾਈਲਾਂ ਤੇ, ਵਾਸ਼ਰੂਮ ਦੇ ਇੱਕ ਤੇ ਕਿੰਨਾ ਖਰਚਾ ਆਇਆ।
ਇਹ ਤਾਂ ਸਾਰਾ ਕੁਛ ਹੁਣ ਬਾਅਦ 'ਚ ਹੀ ਦੱਸਿਆ ਜਾਊਗਾ, ਹਾਲੇ ਤਾਂ
ਹਾਂ, ਸਾਰਾ ਕੰਪਲੀਟ ਹੋ ਜਾਏ, ਫਿਰ ਅਸੀਂ ਬਹਿ ਕੇ ਇਸੇ ਘਰ 'ਚ ਹੀ ਆਰਾਮ ਨਾਲ ਬਹਿ ਕੇ ਤੁਹਾਡੇ ਲਈ ਵੀਡੀਓ ਬਣਾਵਾਂਗੇ, ਠੀਕ ਹੈ ਜੀ।
ਵੀ ਹਰ ਬੰਦੇ ਦਾ ਨਾ ਡਾਊਨ ਸੀਲਿੰਗ ਹੈ, ਮਤਲਬ ਕਿ ਡਾਊਨ ਸੀਲਿੰਗ ਦਾ ਜਿਹੜਾ ਹੁੰਦਾ ਨਾ, ਹਰ ਕਿਸੇ ਬੰਦੇ ਦਾ ਹੁੰਦਾ ਕਿ ਕਰਵਾਈਏ, ਪਰ ਕਈ ਵਾਰ ਆਈਡੀਆ ਨਹੀਂ ਹੁੰਦਾ ਵੀ ਕਿੰਨੇ ਕੁ ਦਾ ਹੁੰਦਾ ਹਿਸਾਬ ਕਿਤਾਬ, ਤਾਂ ਉਹ ਵੀ ਤੁਹਾਨੂੰ ਦੱਸ ਦਾਂਗੇ।
ਹਾਂ, ਡਾਊਨ ਸੀਲਿੰਗ ਦਾ ਪੁੱਛਿਆ ਸੀ। ਹਾਂ, ਹੂੰ ਉਹ ਵੀ ਦੱਸ ਦਾਂਗੇ ਤੁਹਾਨੂੰ ਅਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਦੱਸ ਦਾਂਗੇ ਕਿ ਸਾਡਾ ਇੰਨਾ ਖਰਚਾ ਆਇਆ।
ਹਾਂ, ਅਤੇ ਆਹ ਸਾਡਾ ਵਾਸ਼ਿੰਗ ਏਰੀਆ ਜੀ। ਆਹ ਤੁਸੀਂ ਦੇਖ ਰਹੇ ਹੋ, ਇੱਥੇ ਟਾਈਲ ਅਸੀਂ ਨੇ ਆਹ ਇਸ ਤਰ੍ਹਾਂ ਦੀ ਟਾਈਲ ਲਵਾਈ ਹੈ। ਅਤੇ ਇੱਧਰ ਡਾਊਨ ਸੀਲਿੰਗ ਹੈ, ਤੁਸੀਂ ਦੇਖ ਲਈ ਹੋਣੀ ਡਾਊਨ ਸੀਲਿੰਗ।
ਹੂੰ, ਮੈਂ ਤਾਂ ਦੇਖ ਲਿਆ।
ਅਤੇ ਇੱਧਰ ਅੱਜ ਕੱਚਾ ਕਰਨ ਲੱਗੇ ਹੋਏ ਨੇ, ਅੱਜ ਤੋਂ ਨੀਚੇ ਵਾਲੀ ਟਾਈਲਾਂ ਦਾ ਕੰਮ ਸ਼ੁਰੂ ਹੋ ਜਾਊਗਾ। ਅਤੇ ਇੱਕ
ਉਹ ਕਹਿੰਦੇ ਪਹਿਲਾਂ ਲੌਬੀ ਬਣਾਉਣੀ ਨੇ ਸਰ।
ਆਹ ਸਾਡਾ ਜਿਹੜੀ ਵਾਲ ਟਾਈਲਿੰਗ ਹੈ ਉਹ ਹੋ ਚੁੱਕੀ ਹੈ ਦੇਖੋ। ਅਤੇ ਇੱਧਰ ਅਸੀਂ ਨੇ ਇਹ ਵਾਲਾ ਕਲਰ ਚੂਜ਼ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਅਗਲਾ ਵਾਲਾ ਜਿਹੜਾ ਹੈਗਾ ਆ ਉਹ ਵਾਲਾ ਬਾਥਰੂਮ ਹੈ। ਅਤੇ ਇਹਦੇ ਵਿੱਚ ਆਪਾਂ ਨੇ ਇਹ ਗ੍ਰੀਨ ਬੈਰੀ ਕਲਰ ਜਿਹੜਾ ਇਹਦਾ ਨਾਮ ਦਿੱਤਾ ਹੈ ਗ੍ਰੀਨ ਬੈਰੀ, ਅਤੇ ਇਹ ਵਾਲਾ ਕਲਰ ਚੂਜ਼ ਕੀਤਾ ਸੀਗਾ। ਦੇਖੋ ਗ੍ਰੀਨ ਕਲਰ ਹੈ। ਅਤੇ ਇੱਦਾਂ same as it is design ਜਿਹੜਾ ਉੱਥੇ ਸ਼ੋਰੂਮ 'ਚ ਦਿਖ ਰਿਹਾ ਸੀਗਾ ਉਹੀ ਡਿਜ਼ਾਈਨ ਪਾਇਆ ਆਪਾਂ ਨੇ, ਇਹੋ ਜਿਹਾ ਵਾਲਾ ਇਹੋ ਜਿਹਾ ਵਾਲਾ ਡਿਜ਼ਾਈਨ ਪਾ ਰਹੇ ਹਾਂ। ਅਤੇ ਇੱਧਰ ਵਾਲੇ ਦੇ ਵਿੱਚ ਇਹੋ ਜਿਹਾ ਡਿਜ਼ਾਈਨ ਹੈ, ਥੋੜ੍ਹਾ ਥੋੜ੍ਹਾ ਗੈਪ ਉੱਪਰ ਨੀਚੇ ਨਹੀਂ ਹੈਗਾ, ਬਰਾਬਰ ਹੈ ਸਾਰਾ ਇਹ। ਅਤੇ ਇਹ ਦੋ ਕਲਰ ਅਸੀਂ ਚੂਜ਼ ਕੀਤੇ ਸੀਗੇ ਅਤੇ ਇਹ ਟਾਈਲਾਂ ਲੱਗ ਚੁੱਕੀਆਂ ਨੇ। ਅਤੇ ਬਾਕੀ ਅੱਜ ਸਾਰਾ ਇਹ ਕੱਚਾ ਹੋ ਜਾਊਗਾ ਜਿਹੜਾ ਇੱਧਰ ਕਰ ਰਹੇ ਹਾਂ ਆਪਾਂ। ਇਹ ਅੱਜ ਕੰਪਲੀਟ ਹੋ ਗਿਆ ਕੱਚਾ, ਇਸ ਰੂਮ 'ਚ ਹੋ ਗਿਆ, ਫਿਰ ਇਹਨਾਂ ਨੇ ਲਾਉਣਾ ਸ਼ੁਰੂ ਕਰ ਦੇਣਾ। ਮੇਰੇ ਖਿਆਲ ਲੌਬੀ ਤੋਂ ਕਰਨਗੇ ਸ਼ੁਰੂ।
ਕਹਿੰਦੇ ਲੌਬੀ ਤੋਂ ਕਰਨੀ। ਮੈਨੂੰ ਐ ਦੀਵਾਲੀ ਤੱਕ ਚੱਲ ਇੱਧਰ ਆ ਜਾਈਏ ਹਨਾ ਦੀਵਾਲੀ ਫਿਰ ਫਿਰ ਹੂੰ
ਹਾਂ, ਦੀਵਾਲੀ ਤੱਕ ਸਾਨੂੰ ਮੁਸ਼ਕਿਲ ਹੈ, ਇਹਨਾਂ ਨੇ ਦੀਵਾਲੀ ਤੱਕ ਤਾਂ ਆਪਾਂ ਨੂੰ ਦੇ ਦੇਣਾ, ਫਿਰ ਪੁੱਟੀ ਵਾਲਾ ਆਊਗਾ
ਪੁੱਟੀ ਵਾਲਾ ਤੇ ਉਹ ਕਹਿੰਦੇ ਕਿ ਟਾਈਲਾਂ ਲੱਗੀ ਜਾਂਦੀਆਂ ਅੱਗੇ ਅੱਗੇ, ਪੁੱਟੀ ਵਾਲਾ ਬੁਲਾਓ, ਪਿੱਛੇ ਪਿੱਛੇ ਪੁੱਟੀ ਕਰੀ ਜਾਵੇ।
ਨਾ। ਇਹ ਕਹਿੰਦਾ ਸੀ ਕਮਰਾ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦਾਂਗੇ, ਤੁਸੀਂ ਸਕਾਰਟਿੰਗ ਲੱਗਣ ਤੋਂ ਬਾਅਦ ਕਹਿੰਦੇ ਵੀ ਪੁੱਟੀ ਵਾਲਾ ਸੱਦ ਲਿਓ, ਅਸੀਂ ਦੂਸਰਾ ਕਮਰਾ ਤਿਆਰ ਕਰਨਾ ਸ਼ੁਰੂ ਕਰ ਦਾਂਗੇ ਅਤੇ ਉਹਨੂੰ ਟਾਈਮ ਲੱਗੂਗਾ ਅਤੇ ਇੰਨੇ 'ਚ ਕੰਮ ਅੱਗੇ ਵੱਧਦਾ ਰਹੂਗਾ।
ਹੂੰ ਹਾਂ ਬਸ। ਹਾਂ ਹਾਂ ਦੇਖਦੇ ਹਾਂ।
ਅਤੇ ਸਾਨੂੰ ਤਾਂ ਜੀ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਕਦੋਂ ਸ਼ਿਫਟ ਹੋਵਾਂਗੇ। ਅਤੇ
ਤੇ ਕੱਲ੍ਹ ਤੁਸੀਂ ਕੱਲ੍ਹ ਦਾ ਤੁਹਾਨੂੰ ਪਤਾ ਅੱਠ ਤਰੀਕ ਨੂੰ ਹਨਾ ਬਹੁਤ ਮਾੜਾ ਹੋਇਆ, ਜਿਹੜਾ ਆਪਣਾ ਰਾਜਵੀਰ ਜਵੰਦਾ ਵੀਰ ਭਰਾ ਸਾਡਾ ਬਹੁਤ ਹੀ
ਕੱਲ੍ਹ ਤਾਂ ਸਾਰਾ ਦਿਨ ਸਾਡਾ ਨਾ ਉਹੀ ਸੋਚਾਂ ਸੋਚਦੇ ਨਿਕਲ ਗਿਆ ਸਾਰਾ ਦਿਨ।
ਸਾਰਾ ਦਿਨ ਅਸੀਂ ਬਾਰ-ਬਾਰ ਫੋਨ, ਬਾਰ-ਬਾਰ ਫੋਨ, ਇੰਨਾ ਮਨ ਦੁਖੀ ਹੋਇਆ ਉਹ ਚੀਜ਼ ਦੇਖ ਕੇ ਕਿ ਹਨਾ ਚੰਗੇ ਬੰਦਿਆਂ ਦੀ ਕਹਿੰਦੇ ਰੱਬ ਨੂੰ ਵੀ ਉੱਤੇ ਲੋੜ ਆ। ਕਿ ਅੱਜ ਤੱਕ ਉਹ ਹੁਣੇ ਹੀ ਮੈਨੂੰ ਲੱਗਦਾ ਸਿੰਗਿੰਗ ਲਾਈਨ 'ਚ ਆਇਆ ਸੀ, ਬਹੁਤ ਪੁਰਾਣਾ ਨਹੀਂ ਸੀ ਸਾਡਾ ਭਰਾ, ਭਰਾ ਕਹਿ ਸਕਦੇ ਹਾਂ ਆਪਾਂ ਹਨਾ, ਕੋਈ ਜ਼ਿਆਦਾ ਏਜ ਮੇਰੇ ਨਾਲੋਂ ਘੱਟ ਏਜ ਸੀ ਉਹਨਾਂ ਦੀ, ਤੇ ਉਹਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੀ ਮਾਂ, ਉਹਨਾਂ ਦੇ ਪਾਪਾ ਦੀ ਵੀ ਪਹਿਲਾਂ ਡੈਥ ਹੋਈ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਮੈਂ ਤਾਂ ਕੀ ਦੱਸਣਾ। ਪਰ ਉਹ ਚੀਜ਼ ਦੇਖ ਕੇ ਕੱਲ੍ਹ ਦੇ ਅਸੀਂ ਬੜੇ ਅਪਸੈਟ ਹੋਏ ਪਏ ਆ ਬਾਰ-ਬਾਰ ਕਿ ਕੁਛ ਨਹੀਂ ਆ ਬਣਾ ਰਹੇ ਹਾਂ ਹਨਾ, ਕੋਈ ਪਤਾ ਨਹੀਂ ਪਰਮਾਤਮਾ ਦਾ ਕਦੋਂ ਤੁਰ ਜਾਣਾ, ਸਾਰਾ ਕੁਛ ਇੱਥੇ ਛੱਡ ਜਾਣਾ। ਉਹਨਾਂ ਨੇ ਦੇਖੋ ਕਿੰਨਾ ਨਾਮ ਬਣਾਇਆ, ਬਸ ਉਹ ਨਾਂ ਹੀ ਨਾਲ ਗਿਆ।
ਸਹੀ ਗੱਲ ਆ। ਕਿੰਨਾ ਨਾਮ ਬਣਾਇਆ। ਗਾਣੇ ਵੀ ਸਾਰੇ ਜਿਹੜੇ ਸੀ ਨਾ, ਉਹ ਕੋਈ ਗਾਣੇ ਐ ਨਹੀਂ ਚੱਕ ਲਓ ਧਰ ਲਓ ਨਹੀਂ ਸੀਗੇ, ਸਾਰੇ ਗਾਣੇ ਬਹੁਤ ਵਧੀਆ ਪਰਿਵਾਰਿਕ ਗਾਣੇ
ਨਾ, ਪਰਿਵਾਰ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਗਾਣੇ ਸੀ।
ਗਾਣੇ ਸੀਗੇ ਅਤੇ ਇੰਨੀ ਸੋਹਣੀ ਦਿੱਖ ਸੀ ਮੁੰਡੇ ਦੀ। ਅਤੇ
ਬਾਕੀ ਉਹ ਨਾਲ ਲੈ ਗਿਆ ਇੱਕ ਪਿਆਰ ਤੇ ਇੱਕ ਜਿਹੜਾ ਉਹਨਾਂ ਨਾਮ ਬਣਾਇਆ, ਬਾਕੀ ਸਭ ਇੱਥੇ ਕੋਠੀਆਂ ਮਹਿਲ ਰਹਿ ਗਏ। ਅਸੀਂ ਵੀ ਜਦੋਂ ਇਹ ਚੀਜ਼ ਨਾ ਕੱਲ੍ਹ ਦੀ ਬਾਰ-ਬਾਰ ਦਿਮਾਗ 'ਚ ਆਈ ਜਾਂਦੀ ਹੈ, ਕੀ ਕਰਦਾ ਫਿਰਦਾ ਮਣਾ, ਸਾਰਾ ਕੁਛ ਇੱਥੇ ਰਹਿ ਜਾਣਾ, ਪਰਮਾਤਮਾ ਦਾ ਘਰ ਦਾ ਕੋਈ ਨਹੀਂ ਪਤਾ।
ਇੱਥੇ ਰਹਿ ਜਾਣਾ, ਸਹੀ ਗੱਲ ਹੈ।
ਹੱਸ ਕੇ ਬੋਲੋ, ਸਭ ਨਾਲ ਪਿਆਰ ਵੰਡੋ ਹਨਾ, ਕਿਸੇ ਨਾਲ ਕੋਈ ਉਹ ਫਲਾਣਾ ਆ ਕਰਦਾ ਈ, ਢਿਮਕਾ ਉਹ ਕਰਦਾ ਈ। ਉਹ ਦੇਖ ਕੇ ਮਨ ਕੱਲ੍ਹ ਦਾ ਟੁੱਟ ਗਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੁੱਟਿਆ ਸੱਚੀ। ਸਾਡੇ ਘਰ ਦੀ ਸਾਰੀ ਫੈਮਿਲੀ, ਬੱਚਾ ਬੱਚਾ, ਫਤਿਹ ਸਾਨੂੰ ਕਹਿ ਰਿਹਾ ਮੰਮਾ ਮੈਂ ਰਾਜਵੀਰ ਜਵੰਦੇ ਵਰਗਾ ਬਣਨਾ, ਮੈਂ ਰਾਜਵੀਰ ਜਵੰਦੇ ਵਰਗਾ ਬਣਨਾ। ਤੇ ਉਹ ਘਾਟਾ ਉਹਦੀ ਮਾਂ ਨੂੰ, ਉਹਦੇ ਬੱਚਿਆਂ ਨੂੰ, ਉਹਦੇ ਬੱਚੇ ਹਜੇ ਛੋਟੇ ਨੇ, ਉਹਦੀ ਵਾਈਫ ਨੂੰ, ਉਹ ਨਹੀਂ ਪੂਰਾ ਹੋਣਾ ਕਦੇ। ਉਹ ਚੀਜ਼ਾਂ ਦੇਖ ਕੇ ਬੜਾ ਮਨ ਕੱਲ੍ਹ ਦਾ ਬਹੁਤ ਦੁਖੀ ਹੋਇਆ ਕਿ ਹਨਾ ਆਪਾਂ ਇੰਨਾ ਨਾ ਇੰਨਾ ਕਮਾਉਂਦੇ ਹਾਂ, ਇੰਨੀਆਂ ਕੋਠੀਆਂ ਬਣਾਉਂਦੇ ਹਾਂ, ਮਹਿਲ ਬਣਾਉਂਦੇ ਹਾਂ, ਐਂ ਕਰਨਾ ਉਹ ਕਰਨਾ।
ਬਸ ਸਵੇਰੇ ਖਬਰ ਆ ਗਈ ਸੀ, ਸਵੇਰ ਤੋਂ ਲੈ ਕੇ ਸਾਰਾ ਦਿਨ ਬਸ ਉਹੀ ਵੀਡੀਓਜ਼, ਉਹੀ ਖਬਰਾਂ, ਬਸ ਦਿਮਾਗ 'ਚ ਤੇ ਬੈਠੇ ਵੀ ਹਾਂ ਤਾਂ ਉਹੀ ਸੋਚੀ ਜਾਂਦੇ ਸੀਗੇ ਵੀ ਇਹ ਕੀ ਬਣ ਗਿਆ, ਇਹ ਕਿਵੇਂ ਬਣ ਗਿਆ, ਕਿਉਂ ਹੋ ਗਿਆ।
ਹਾਂ ਹਾਂ, ਇਹ ਦੇਖਦੇ ਹੀ ਚਲੋ ਜਿੰਨਾ ਚਿਰ ਹਸਪਤਾਲ ਸੀ ਆਪਾਂ ਕਹਿੰਦੇ ਕੋਈ ਚਮਤਕਾਰ ਹੋ ਜਾਏਗਾ ਪਰਮਾਤਮਾ ਦਾ, ਦੁਨੀਆ ਠੀਕ ਹੁੰਦੀ, ਚਲੋ ਆਪਣੇ ਬੱਚਿਆਂ 'ਚ ਪਏ ਰਹਿੰਦਾ। ਆਪਾਂ ਹਨਾ ਇੱਕ ਗੱਲ ਕਰਦੇ ਹਾਂ, ਕੋਈ ਲੱਤ ਬਾਂਹ ਟੁੱਟ ਜਾਂਦੀ ਆਪਣੇ ਬੱਚਿਆਂ 'ਚ ਬੈਠੇ ਰਹਿੰਦੇ, ਪਰ ਹੋਇਆ ਬਹੁਤ ਮਾੜਾ ਜਿਹੜਾ ਕਦੇ ਨਹੀਂ ਘਾਟਾ ਪੂਰਾ ਹੋਣਾ। ਕਰ ਕੀ ਸਕਦੇ ਹਾਂ ਆਪਾਂ ਹਨਾ, ਵਾਹਿਗੁਰੂ ਦੀ ਅਰਦਾਸ ਹੈ ਕਿ ਚਲੋ ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਆਪਾਂ ਇੱਥੇ ਆ ਕੇ ਗੱਲ ਮੁਕਾ ਦਿੰਦੇ ਹਾਂ ਬਸ, ਹੋਰ ਕੁਛ ਨਹੀਂ ਹੈਗਾ ਦੁਨੀਆ ਦੇ ਉੱਤੇ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਆਪਾਂ ਦੇਵਾਂਗੇ ਤੁਹਾਨੂੰ ਵਲੌਗ, ਬਾਕੀ ਤੁਸੀਂ ਬਣੇ ਰਹੋ, ਠੀਕ ਹੈ ਜੀ। ਜਿਵੇਂ ਵੀ ਹੋਇਆ ਜੋ ਵੀ ਤੁਹਾਡੇ ਲਈ ਪ੍ਰੋਪਰ ਵੀਡੀਓ ਬਣਾਵਾਂਗੇ, ਡਾਊਨ ਸੀਲਿੰਗ ਦੀ ਬਣਾਵਾਂਗੇ, ਵਾਸ਼ਰੂਮ ਦੀ ਵੀ ਅਲੱਗ-ਅਲੱਗ ਬਣਾਵਾਂਗੇ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਇੱਕ ਵਾਸ਼ਰੂਮ ਤੇ ਕਿੰਨਾ ਖਰਚਾ ਆਇਆ ਉਹ ਵੀ ਦੱਸੋ, ਤੇ ਉਹ ਵੀ ਤੁਹਾਨੂੰ ਅਸੀਂ ਪ੍ਰੋਪਰ ਦੱਸਾਂਗੇ ਕਿ ਪੂਰਾ ਵਾਸ਼ਰੂਮ ਉੱਪਰ ਤੱਕ ਕਿੰਨੇ ਫੁੱਟ ਟਾਇਲ ਸੀ, ਦਸ ਫੁੱਟ ਟਾਇਲ ਤੇ ਥੱਲੇ ਫਲੋਰ ਵੀ ਮੰਗਾ ਮਿਲਾ ਕੇ ਤਾਂ ਕਿੰਨਾ ਖਰਚਾ, ਉਹ ਸਾਰਾ ਕੁਛ ਅਵਤਾਰ ਤੁਹਾਨੂੰ ਦੱਸਣਗੇ ਸਪੈਸ਼ਲ ਵੀਡੀਓ ਬਣਾ ਕੇ।
ਦਸ ਫੁੱਟ ਹੈ। ਉਹ ਕੰਪਲੀਟ ਹੋ ਜੇ ਫਿਰ ਬਣਾਉਣ ਦਾ ਥੋੜ੍ਹਾ ਜਿਹਾ ਉਦੋਂ ਹੀ ਚੰਗਾ ਲੱਗਦਾ ਜਦੋਂ ਦਿੱਖ ਵਧੀਆ ਲੱਗੇ ਆਪਾਂ ਨੂੰ ਨਾ।
ਹੂੰ
ਹਾਲੇ ਤਾਂ ਦਿੱਖ ਵਧੀਆ ਨਹੀਂ ਲੱਗ ਰਹੀ, ਹਾਲੇ ਆਪਾਂ ਕੀ ਆਈਡੀਆ ਦੇ ਸਕਦੇ ਹਾਂ।
ਹਾਂ, ਇਹ ਤਾਂ ਹੈ।
ਅਮਨ ਮਾਰੀਆਂ ਦੋ ਥੱਪੜ, ਉਠਾ ਇਹਨੂੰ।
ਫਿਰ ਸਿੱਧੀਆਂ ਕਰ ਲੈ ਲੱਤਾਂ, ਸਿੱਧੀਆਂ ਕਰ ਲੈ, ਤੇਰੀ ਵੀਡੀਓ ਬਣਦੀ ਹੈ ਪੁੱਤ, ਤੈਨੂੰ ਲੋਕੀ ਗੱਲਾਂ ਕਰਨਗੇ, ਇਹਨਾਂ ਦਾ ਕੀ ਜਾਣਾ ਹੈ।
ਫਤਿਹ ਉੱਠ ਜਾ। ਇੱਧਰ ਬਰਥਡੇ ਕਿਵੇਂ ਰਿਹਾ, ਸਾਰੇ ਪੁੱਛ ਰਹੇ, ਫਤਿਹ ਦੱਸੀ। ਫਤਿਹ ਦੱਸ ਦੋ।
ਫਤਿਹ ਨੂੰ ਤਾਂ ਕੋਈ ਮਜ਼ਾ ਨਹੀਂ ਆਇਆ ਬਰਥਡੇ, ਕੋਈ ਵਧੀਆ ਨਹੀਂ ਰਿਹਾ ਫਤਿਹ ਦਾ ਬਰਥਡੇ।
ਫਤਿਹ ਬਰਥਡੇ ਕਿਵੇਂ ਰਿਹਾ ਪੁੱਤ, ਦੱਸੋ।
ਹੁਣ ਅਸੀਂ ਫਤਿਹ ਨੂੰ ਸਿੱਧਾ ਕੈਸ਼ ਸ਼ਗਨ ਦੇਤਾ ਤੇ ਫਤਿਹ ਦੇ ਕਿਹੜਾ ਖਾਤੇ 'ਚ ਗਏ ਸ਼ਗਨ? ਉਹਦੀ ਮੰਮੀ ਦੇ ਖਾਤੇ ਤੋਂ ਅੱਗੇ। ਫਤਿਹ ਕਹਿੰਦਾ ਕੀ ਹੈ, ਕਿਸੇ ਨੇ ਕੁਛ ਕੁਛ ਨਹੀਂ ਦਿੱਤਾ ਹੈਗਾ, ਕਹਿੰਦਾ ਮੈਨੂੰ ਕੋਈ ਗਿਫਟ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਹੈਗਾ।
ਵਿਚਾਰੇ ਨੂੰ ਬਰਥਡੇ ਤੇ ਕੁਛ ਨਹੀਂ ਮਿਲਿਆ, ਫਤਿਹ ਨਾਰਾਜ਼ ਹੋ ਗਿਆ। ਫਤਿਹ ਕੀ ਲੈਣਾ, ਲੈਣਾ ਕੀ ਦੱਸ, ਕਿਹੜਾ ਗਿਫਟ ਦਈਏ?
ਇਹਨਾਂ ਨੂੰ ਉਹ ਬੋਲੇ ਦਵਾਨ ਆਵਣਾ ਮਾਣਾ
ਕੀ ਕੀ ਲੈਣਾ, ਕੀ ਦੱਸ ਤਾਂ ਸਹੀ। ਹੈਂ?
ਪੈਡਲ ਵਾਲਾ ਟਰੈਕ।
ਪੈਂਟ ਵਾਲਾ ਟਰੈਕਟਰ।
ਕੋਈ ਨਾ।
ਉਹੀ ਲੈਣਾ ਹੈਂ?
ਐਡਾ ਮਹਿੰਗਾ ਟਰੈਕਟਰ ਲੈ ਕੇ ਪਤਾ ਕਿੱਥੇ ਕਰਨਾ ਹੈ?
ਪੜਦਾਦਾ ਭਾਵੇਂ ਜ਼ਮੀਨ ਨਹੀਂ ਛੱਡ ਕੇ ਗਿਆ, ਟਰੈਕਟਰ ਦਾ ਤਾਂ ਸ਼ੌਂਕ ਹੈਗਾ ਨਾ ਮੁੰਡੇ ਨੂੰ।
ਹਾਂ, ਪਹਿਲਾਂ ਪੁੱਤ ਜ਼ਮੀਨ ਬਣਾਓ ਫੇਰ।
ਹੈਂ ਫਤਿਹ? ਗਾ ਕੋਈ ਨਾ, ਕੀ ਟਰੈਕਟਰ ਲੈਣਾ ਕਿ ਨਹੀਂ ਲੈਣਾ ਦੱਸ ਪਹਿਲਾਂ ਫਿਰ ਗੱਲ ਦਾ।
ਕੋਈ ਨਾ। ਉਹ ਤਾਂ ਅੰਦਰ ਆਪਾਂ ਕਰਾਂਗਾ ਜੋ ਲੂੰਗਾ।
ਕੁਲਵਿੰਦਰ ਕੋਲੋਂ? ਕੁਲਵਿੰਦਰ ਨੇ ਦਵਾਣਾ ਨਹੀਂ, ਨਾਲੇ ਦਵਾਣਾ ਮੈਂ ਐਵੇਂ।
ਦਵਾ ਲੈਂਗੇ।
ਲੈ ਲੈ ਫਤਿਹ ਫਿਰ ਹੁਣ।
ਦੇ ਲੈ।
ਫਤਿਹ ਹੁਣ ਮੌਕਾ ਹੀ।
ਹੈਂ?